ਉਧਰ ਨੌਜਵਾਨ ਦੀ ਪਈ ਹੋਈ ਕਬੱਡੀ ਤੇ ਨਿੰਦੂ ਦੀ ਤੇ ਲੱਗਦਾ ਹੋਇਆ ਜੱਫਾ, ਉਹ ਬੱਲੇ ਬੱਲੇ ਕਰਵਾਤੀ ਨੌਜਵਾਨ ਨੇ ਮੇਰੇ ਵੀਰੋ। ਬਹੁਤ ਤਕੜਾ ਜੱਫਾ ਲਾ ਕੇ ਆਪਣੀ ਟੀਮ ਦੇ ਲਈ। ਕਾਲਾ ਸਾਡਾ ਵੀਰ ਹੀਪ ਵੱਲੋਂ, ਹੀਪ ਦੇ ਲਈ ਲੱਖੇ ਲੰਡਨ ਪੈਲਸ ਵਾਲੇ ਵੱਲੋਂ 1000 ਰੁਪਇਆ ਮੇਰੇ ਵੀਰੋ। ਹੀਪ ਨੂੰ ਮੋਟਰਸਾਈਕਲ ਵੀ ਲੱਖੇ ਨੇ ਦਿੱਤਾ ਲੰਡਨ ਪੈਲਸ ਵਾਲਾ, ਕਿ ਜੱਟ ਲੰਡਨ ਪਹੁੰਚ ਗਿਆ ਹੁਣ ਕਿ ਉਹ ਚਿੱਠੀਆਂ ਬੈਰ ਨੇ ਪਾਉਂਦੀ, ਜੱਟ ਲੰਡਨ ਪਹੁੰਚ ਗਿਆ।
ਉਧਰ ਲੱਖਾ ਸਾਡਾ ਵੀਰ ਇਹਨਾਂ ਬੋਲਾਂ ਦਾ ਮਾਣ ਵੀ ਕਰ ਰਿਹਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲੰਡਨ ਪੈਲਸ ਵਾਲਾ ਤੇ ਨਾਲ ਭੰਡਾਲ ਵਾਲਾ ਸੁੱਖ ਹੈ, ਦੁਨੀਆ ਦਾ ਮਹਾਨ ਖਿਡਾਰੀ, ਮੰਨਿਆ ਪਰਮੰਨਿਆ ਜਾਫੀ। ਔਰ ਇੱਕ ਵਾਰ ਫੇਰ ਤੋਂ ਮੱਖਣ ਲਈ ਉਹਨਾਂ ਦਾ ਧੰਨਵਾਦ ਹੈ ਜਿਹੜੇ ਆਨੰਦ ਮਾਣਦੇ kabaddi365.com ਦੇ ਜ਼ਰੀਏ। ਮੱਖਣ ਧਾਲੀਵਾਲ ਜੀ ਹੁਣ
ਸ਼ਿਵ ਆਸਟ੍ਰੇਲੀਆ ਮੱਖਣ ਅਲੀ ਕਬੱਡੀ ਦੇ ਬੋਲਾਂ ਦਾ ਜਾਦੂਗਰ ਹੈ ਉਸਤਾਦ, ਕਹਿੰਦੇ ਜਾ ਵਸਿਆ ਕੈਨੇਡਾ ਦੀ ਧਰਤੀ ਤੇ। ਲੰਬੜ ਦੇ ਲਈ ਲੱਖੇ ਲੰਡਨ ਪੈਲਸ ਵਾਲੇ ਵੱਲੋਂ 1000 ਰੁਪਇਆ। ਪਾਲ ਢਿੱਲੋਂ ਜੀ ਮੈਂਬਰ ਪੰਚਾਇਤ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਲਓ ਕਾਲਾ ਮੇਰੇ ਵੀਰੋ, ਪੱਤੋ ਵੀਰਾ ਸਿੰਘ ਦੀ ਖੇਡ ਕਲੱਬ ਹੈ ਕੁੱਸੇ ਵਾਲਾ, ਕਹਿੰਦੇ ਪੁੱਜਾ ਹੋਇਆ ਇੰਗਲੈਂਡ ਦੀ ਧਰਤੀ ਤੋਂ, ਪੂਰਾ ਜ਼ੋਰ ਲੱਗਿਆ ਪਿਆ। ਮਿੰਟੂ ਸਰਪੰਚ ਜੀ ਵੀ ਪੁੱਜੇ ਹੋਇਆ ਕਿ ਪੱਤੋ ਦਾ ਸਾਧੂ ਸੌ ਗੱਲਾਂ ਕੰਮ ਦੀਆਂ ਦੱਸਦਾ ਏ। ਇਹ ਹੈ ਮੇਰੇ ਵੀਰੋ ਕੰਮ ਦੀਆਂ ਗੱਲਾਂ ਦੱਸੀਆਂ ਹੋਈਆਂ ਨਾ ਖਿਡਾਰੀਆਂ ਨੂੰ, ਅੱਜ ਦੁਨੀਆ ਦੇ ਵਿੱਚ ਮੇਰੇ ਵੀਰੋ ਵੱਖਰੀ ਪਹਿਚਾਣ ਬਣੀ ਹੋਈ ਹੈ। ਰਵੀ ਸਿੱਧਵਾਂ ਵਾਲੇ ਦੇ ਜੱਫੇ ਤੇ ਲੱਖੇ ਲੰਡਨ 2100 ਰੁਪਈਆ ਲੱਖੇ ਲੰਡਨ ਪੈਲਸ ਵਾਲੇ ਵੱਲੋਂ ਦਿੱਤਾ ਜਾਵੇਗਾ ਮੇਰੇ ਵੀਰੋ। ਲਓ ਇੱਕ ਪਾਸੇ ਮੇਜਰ ਬਰਾੜ ਉਹਨਾਂ ਦੀ ਇਹ ਖੇਡ ਕਲੱਬ, ਜੱਗੇ ਚੀਮੇ ਦੀ ਮਿਡਵੇ ਕਬੱਡੀ ਕਲੱਬ ਵਾਲੇ ਦੀ, ਜੱਗੇ ਚੱਕਰ ਉਹਨਾਂ ਦੇ ਬਹੁਤ ਵੱਡੇ ਮੇਰੇ ਵੀਰੋ। ਲਾ ਅਰਸ਼ੂ ਭਲੂਰ ਵਾਲਾ ਇਸ ਵੇਲੇ ਗੱਭਰੂ ਕਬੱਡੀ ਪਾਉਂਦਾ ਹੈ। ਉਧਰ ਭਿੰਦੇ ਭੰਡਾਲ ਵੱਲੋਂ ਵੀ ਹਰ ਇੱਕ ਜੱਫੇ ਤੇ 5-500 ਦੇ ਮਾਨ ਸਨਮਾਨ ਦਿੱਤੇ ਜਾਣਗੇ। ਵਾਓ, ਵੇਖਦਾ ਨਹੀਂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਇਹ ਹੈ ਲੱਲੀਆਂ ਵਾਲਾ ਸੰਦੀਪ ਜੱਗਾ।
ਓ ਵਾਹ ਓਏ ਲੱਲੀਆਂ ਵਾਲਿਆ, ਇਹ ਹੈ ਸੰਦੀਪ ਦਾ ਪੇਂਡੂ। ਭਿੰਦਾ ਕਹਿੰਦਾ ਵੀ 1000 ਰੁਪਿਆ ਜਿਹੜਾ ਹੈ ਨੌਜਵਾਨਾਂ ਤੇਰੇ ਲਈ ਹੈ। ਅਰਸ਼ ਭਲੂਰ ਨੂੰ ਜੱਫਾ ਲਾਇਆ ਹੈ। ਭਿੰਦਾ ਸਾਡਾ ਵੀਰ ਕੈਨੇਡਾ ਵਾਲਾ ਮਾਣ ਕਰ ਰਿਹਾ ਹੈ ਇਸ ਨੌਜਵਾਨ ਗੱਭਰੂ ਦਾ। ਉਧਰ ਪਾਣੀ ਦੀ ਪਿਆਓ ਜੀ ਘੁੱਟ ਮੁੰਡੇ ਨੂੰ, ਕੌਣ ਕਬੱਡੀ ਪਾਊ? ਲੈ ਵੀ ਸਿੱਧਵਾਂ ਦੋਨਾਂ ਵਾਲਿਆ ਪਾ ਵੀ ਕਬੱਡੀ ਨੌਜਵਾਨਾਂ ਲੰਬੜਾ ਹੈ। ਦਰਸ਼ਕ ਵੀਰ ਆਨੰਦ ਮਾਣਦੇ ਐ। ਲਓ ਵੀ ਦਰਸ਼ਕ ਵੀਰੋ, ਲਾਸਟ ਵਾਰੀ ਕਹਿਣਾ ਵੀ ਜੇ ਤੇ ਅੱਜ ਭੰਡਾਲ ਦੋਨੇ ਦੇ ਕਬੱਡੀ ਕੱਪ ਦਾ ਤੁਹਾਨੂੰ ਦਿਲੋਂ ਸਵਾਦ ਆਇਆ, ਇੱਕ ਜ਼ੋਰਦਾਰ ਤਾੜੀ ਮਾਰ ਕੇ ਦੱਸ ਦਿਓ। ਲਓ ਸਾਰੀ ਸੰਗਤ ਖੁਸ਼ ਹੈ, ਐਨ ਪੂਰਾ ਚੱਲਦਾ ਹੋਇਆ ਸਿਰੇ ਦਾ ਮੁਕਾਬਲਾ, ਫਾਈਨਲ ਮੈਚ। ਇਧਰ ਖੇਡ ਮੈਦਾਨ ਅੰਦਰ ਸਿੱਧਵਾਂ ਦੋਨਾ ਪਿੰਡ ਦਾ ਨੌਜਵਾਨ ਲੰਬੜ, ਕਹਿੰਦੇ ਗਵਾਂਢੀ ਪਿੰਡ ਆ ਸਿੱਧਵਾਂ ਦੋਨਾ ਹਰੀਕੇ ਵਾਲਿਆ 2000 ਦਿੱਤਾ ਜਾਣਾ ਮਿਡਵੇ ਕਬੱਡੀ ਕਲੱਬ ਵਾਲਿਆਂ ਵੱਲੋਂ, ਜਿੰਨੇ ਜੱਫੇ ਲਾਓਗੇ। ਮੈਂ ਖੇਡ ਮੈਦਾਨ ਦੇ ਵਿੱਚ ਦੇਖਦਾ।
ਲਓ ਵਿੱਕੀ ਹਰੀਕੇ ਵਾਲਾ ਮੇਰੇ ਵੀਰੋ, ਵੇਖਦਾ ਨਹੀਂ ਇਸ ਵੇਲੇ ਫੋਰ ਟਰੈਕਟਰ ਦਾ ਜੇਤੂ ਹੈ ਕਹਿੰਦੇ ਮਾਲੇ ਦੇ।
ਓ ਬੱਲੇ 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 ਬੱਲੇ।
ਲਓ ਲਓ ਉਹ ਜਿਹਦਾ ਸਵਾਲ ਹੈ ਲਲਕਾਰਾ ਮਾਰ ਦਿਓ ਦਰਸ਼ਕ ਵੀਰੋ।
ਹਰੀਕੇ ਵਾਲਾ ਵਿੱਕੀ ਮੇਰੇ ਵੀਰੋ, ਮਾਣ ਹੈ ਜਥੇਦਾਰ ਜਲੰਧਰ ਸਿੱਧੂ ਉਹਨਾਂ ਨੂੰ ਇਸ ਨੌਜਵਾਨ ਦੀ ਖੇਡ ਤੇ, ਕਿਉਂਕਿ ਪੱਕੇ ਤੌਰ ਤੇ ਨੌਜਵਾਨ ਜਿਹੜਾ ਪੰਜ ਗਰਾਂ ਦੀ ਟੀਮ ਵੱਲੋਂ ਪਿੰਡ ਪੱਧਰ ਦੇ ਮੁਕਾਬਲੇ ਖੇਡਦਾ ਹੈ। 2 5000 ਮੇਰੇ ਵੀਰੋ, ਮਿੱਡ ਕਬੱਡੀ ਕਲੱਬ ਵਾਲੇ ਜੱਗੇ ਹੋਣੀ ਨਾਲ ਜਗਦੇਵ ਚੀਮੇ ਹੋਣੀ, ਜਸਵੰਤ ਚੀਮੇ ਹੋਣੀ ਮੇਰੇ ਵੀਰੋ ਪੈਦਾ ਕਰਦੇ ਆ। 5000 ਦਾ ਜਿਹੜਾ ਜੱਫਾ ਹੈ ਉਹ ਕਹਿੰਦੇ ਨੌਜਵਾਨ ਨੇ ਲਾਇਆ ਹੈ। ਇਹ
ਇਧਰ ਹੈਪੀ ਕਬੂਤਰ ਦੀਆਂ ਸਵਾਲਾਂ ਨਿਭਾ ਰਿਹਾ, ਉਹਦਾ ਵੀ ਬਹੁਤ ਬਹੁਤ ਧੰਨਵਾਦ ਹੈ। ਉਹਦੇ ਚਾਚਾ ਜੀ ਲੰਬੜ ਦੇ ਚਾਚਾ ਜੀ 500 ਰੁਪਏ ਲੰਬੜ ਦੇ ਲਈ ਕੀਪਾ ਭੋਂਦੜ ਵਾਲਾ ਹੈ। ਕੀ ਇਸ਼ਾਰਾ ਹੁੰਦਾ ਹੈ ਮੱਖਣ ਢਾਲੀ ਵਾਲ ਵੇੜ ਦਾ। ਪੁਆਇੰਟ ਪੱਤੋ ਹੀਰਾ ਸਿੰਘ ਦੀ ਖੇਡ ਕਲੱਬ ਦਾ।
ਮੱਖਣ ਢਾਲੀਵਾਲ ਦਾ ਕਹਿੰਦੇ ਫੈਸਲਾ ਠੋਕ ਵਜਾ ਕੇ ਹੋਇਆ ਤੇ ਅੱਜ ਦੋ ਜਿਹੜੇ ਵੱਡੇ ਐਲਾਨ ਹੋਏ ਹੈ। ਮੱਖਣ ਸਾਡੀ ਜ਼ਿੰਦਗੀ ਦਾ ਪਰਮ ਮਿੱਤਰ ਹੈ ਤੇ ਬਾਬਾ ਮਿਹਰ ਕਰੇ ਐਮਐਲਏ ਜ਼ਰੂਰ ਬਣੇ, ਬਣੂਗਾ ਵੀ, ਕਿਉਂਕਿ ਨੀਤ ਸਾਫ਼ ਹੈ, ਦਿਲ ਸਾਫ਼ ਹੈ, ਨੀਤ ਸਾਫ਼ ਹੈ, ਵਧੀਆ ਇਨਸਾਨ ਹੈ, ਮਿਲਣਸਾਰ ਹੈ। ਤੇ ਮੱਖਣ ਜੀ ਇਦਾਂ ਹੀ ਆਪਾਂ ਜਿਹੜੀ ਹੈ ਮੇਰੇ ਵੀਰੋ ਇਹ ਤੇਜ਼ ਰੱਖਣਾ ਆਪਣਾ ਕੰਮ ਜਿਹੜਾ ਹੈ। ਲਓ ਵੇਖਣਾ ਖੇਡ ਮੈਦਾਨ ਦੇ ਵਿੱਚ ਕਾਲਾ ਧਨੌਲੇ ਵਾਲਾ, ਕਾਲਾ ਧਨੌਲੇ ਵਾਲਾ, ਕਾਲਾ ਧਨੌਲੇ ਵਾਲਾ ਤੇ ਰਵੀ ਸਿੱਧਵਾਂ ਦੋਨਾਂ ਵਾਲਾ। ਵਾਹ ਗੱਭਰੂ ਹੈ। ਥੋੜਾ ਸਮਾਂ ਮੇਰਾ ਖਿਆਲ ਹੈ ਬਰਾੜ ਸਾਹਿਬ ਬਾਕੀ ਹੈ ਇਸ ਚੱਲਦੇ ਹੋਏ ਮੈਚ ਦਾ। ਪੂਰਾ ਫਸਵਾਂ ਮੈਚ ਜਿਹੜਾ ਹੈ ਇਸ ਵੇਲੇ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ। ਸਤਿੰਦਰ ਮੈਰੀਪੁਰੀਆ ਪਾਉਂਦਾ ਹੋਇਆ ਕਬੱਡੀ ਸਿੱਖੀ ਸਰੂਪ ਦੇ ਵਿੱਚ, ਦੂਰੋਂ ਭੁਲੇਖਾ ਪੈਂਦਾ ਵੀ ਜਿਵੇਂ ਗੋਪਾਲਪੁਰੀਆ ਨੰਨੀ ਕਬੱਡੀ ਪਾਉਂਦਾ ਹੋਵੇ, ਪਰ ਦੂਜੇ ਪਾਸੇ ਆਪਾਂ ਵੇਖੀਏ ਰਮਨਾ ਭਗਤੇ ਵਾਲਾ, ਰਮਨਾ ਭਾਈ ਭਗਤਾ ਕਹਿੰਦੇ ਪ੍ਰਦਮਨ ਸਿੰਘ ਦਾ ਪਿੰਡ ਹੈ ਜਿਹਨੇ ਏਸ਼ੀਆ ਦੇ ਵਿੱਚੋਂ ਗੋਲਡ ਮੈਡਲ ਜਿੱਤਿਆ ਮੇਰੇ ਵੀਰੋ। ਆਓ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜਾ ਜੁੜਿਆ, ਪੁਆਇੰਟ ਇਸ ਵੇਲੇ ਰੀਡਰ ਦਾ।
ਰਵੀ ਦੇ ਜੱਫੇ ਤੇ ਲੱਖ ਪੈਲਸ ਵਾਲਾ ਕਹਿੰਦੇ 2100 ਰੁਪਏ ਦੇ ਮਾਨ ਸਨਮਾਨ ਦਿੱਤੇ ਜਾਣਗੇ। ਚਾਚਾ ਜੋਤ ਸਿੰਘ ਜੀ ਉਹਨਾਂ ਦੇ ਪੁੱਤਰ ਇੱਕ ਇੰਗਲੈਂਡ ਦੇ ਵਿੱਚ ਹੈ ਤੇ ਕੈਨੇਡਾ ਦੇ ਵਿੱਚ ਭਿੰਦਾ ਕਹਿੰਦਾ ਸਾਡੇ ਨਾਲ ਖੜੇ ਆ, ਜਿੱਥੇ ਵੀ ਲੋੜ ਪਈ ਹੈ। ਜੱਸੇ ਦਾ ਤੇ ਸੁੱਖੇ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਜੋਤ ਸਿੰਘ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹਨਾਂ ਤਾੜੀ ਮਾਰ ਦਿਓ ਇਹਨਾਂ ਦੇ ਨਾਂ ਤੇ ਵੀ ਬਹੁਤ ਬਹੁਤ ਧੰਨਵਾਦ ਸਾਰੀਆਂ ਸ਼ਖਸੀਅਤਾਂ ਦਾ।
ਦੀਪ ਹਿੰਮਤਪੁਰੇ ਵਾਲਾ ਪੁਆਇੰਟ ਲੈ ਕੇ ਵਾਪਸ ਗਿਆ ਮੇਰੇ ਵੀਰੋ। ਉਧਰ ਖੇਡ ਮੈਦਾਨ ਦੇ ਵਿੱਚ ਕਹਿੰਦੇ ਅੱਜ ਦੇ ਇਸ ਕਬੱਡੀ ਕੱਪ ਨੂੰ ਕਰਵਾਉਣ ਦੇ ਲਈ ਸਰਦਾਰ ਕਰਮ ਸਿੰਘ ਜੀ ਕੈਨੇਡਾ, ਗੁਰਬਚਨ ਸਿੰਘ ਜੀ ਬਲੈਤੀਆ, ਭਿੰਦਾ ਕੈਨੇਡਾ, ਸਰੂਪ ਸਿੰਘ ਕੈਨੇਡਾ, ਜਸਪਾਲ ਕੈਲਗਰੀ ਤੇ ਹਰਜਿੰਦਰ ਯੂਕੇ ਉਹਨਾਂ ਦਾ 1-1 ਲੱਖ ਰੁਪਏ ਦਾ ਯੋਗਦਾਨ ਹੈ ਸਾਰੇ ਵੀਰਾਂ ਦਾ। ਲਓ ਖੇਡ ਮੈਦਾਨ ਦੇ ਵਿੱਚ ਸਿੱਧਵਾਂ ਲੰਬੜ ਥੋੜਾ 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 ਪਿੱਛੇ ਨੂੰ ਹਟ ਜਾਈਏ, ਬੜੀ ਮਿਹਰਬਾਨੀ ਹੋਵੇਗੀ।
ਮੇਰੀ ਬੇਨਤੀ ਹੈ ਵੀ
ਆਓ ਖੇਡ ਮੈਦਾਨ ਦੇ ਵਿੱਚ ਰਮਨਾ ਭਗਤੇ ਵਾਲਾ, ਭਾਈ ਭਗਤੇ ਦਾ ਰਮਨਾ ਇਸ ਵੇਲੇ ਜੱਫਾ ਲਾ ਪਾਊ ਕਿ ਨਹੀਂ? 2000 ਦਾ ਜੱਫਾ ਕੁੱਸੇ ਵਾਲਿਆ, ਪਰ ਨਹੀਂ ਕਹਿੰਦਾ 3000 ਹੋਰ ਪਾ ਦਿਓ, 5000 ਦਾ ਜੱਫਾ ਹੈ ਜਿਹੜਾ ਖੇਡ ਮੈਦਾਨ ਦੇ ਵਿੱਚ ਲੱਗਿਆ। ਇਹ ਹੈ ਰਮਨਾ ਭਗਤੇ ਦਾ, ਮਿਡਵੇ ਕਬੱਡੀ ਕਲੱਬ ਵਾਲੇ ਕਹਿੰਦੇ ਮੇਨ ਸਪਾਂਸਰਾਂ ਦੇ ਵਿੱਚ ਇੱਕ ਹੈ ਹਰਜੀਤ ਫਰੈਂਡਸ ਕਬੱਡੀ ਕਲੱਬ ਪੱਤੋ ਹੀਰਾ ਸਿੰਘ।
ਲੈ ਵੀ ਜਲਾਲ ਵਾਲਿਆ, ਅੱਜ ਤਾਂ ਮਿਡਵੇ ਵਾਲਿਆਂ ਨੇ ਸਿਰਾ ਕਰਨ ਵਾਲੀ ਗੱਲ ਕੀਤੀ ਹੈ।
ਉਸ ਮਹਾਨ
ਪੱਤੋ ਦੀ ਟੀਮ ਦੇ ਹਰ ਇੱਕ ਜੱਫੇ ਤੇ ਮਾਇਆ ਦੇ ਗੱਫੇ ਸੁਬਾਹ ਤੋਂ ਲੱਗ ਰਹੇ ਹੈ। ਜੱਗੇ ਚੀਮੇ ਉਹਨਾਂ ਦਾ, ਜੱਗੇ ਚੱਕਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਧਰ ਨੌਜਵਾਨ ਗੱਭਰੂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ।
ਇਹ ਗਰਾਊਂਡ ਦੇ ਵਿੱਚ ਨਾ ਜੀ ਜ਼ਿਆਦਾ ਰਸ਼ ਜਿਹੜਾ ਹੋ ਗਿਆ, ਮਿਹਰਬਾਨੀ ਕਰਕੇ ਆਪਾਂ ਥੋੜਾ ਸਾਈਡ ਦੇ ਦਈਏ। ਗਰਾਊਂਡ ਅੰਦਰ ਰਸ਼ ਹੋ ਗਿਆ ਤੇ ਮਦਨ ਗੋਪਾਲ ਦਾ ਫੈਸਲਾ ਹੈ ਵੀ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜਾ ਜੁੜਿਆ।
ਉਧਰ ਜਿੰਨੇ ਵੀ ਸਿੱਧਵਾਂ ਦੋਨਾਂ ਲਾਗੇ ਪਿੰਡਾਂ ਦੇ ਭੰਡਾਲ ਦੋਨੇ ਦੇ ਦਰਸ਼ਕ ਵੀਰ ਹੈ, ਪ੍ਰਬੰਧਕੀ ਕਮੇਟੀ ਵੱਲੋਂ ਤੇ ਭਿੰਦੇ ਭੰਡਾਲ ਵੱਲੋਂ ਸਾਰਿਆਂ ਦਾ ਹੀ ਧੰਨਵਾਦ ਹੈ ਮੇਰੇ ਵੀਰੋ। ਸਤਿੰਦਰ ਮੈਰੀਪੁਰੀ ਹੈ ਇੱਕ ਕੰਨੀ ਤੇ ਨੌਜਵਾਨ ਕੀਪਾ ਭੂੰਦੜ ਵਾਲਾ, ਵਿੱਕੀ ਹਰੀਕੇ ਵਾਲਾ ਤੇ ਅਣਥੱਕ ਜੋਧਾ, ਅਣਥੱਕ ਜੋਧਾ ਉਹ ਬਗੀਚਾ ਇੰਦਗੜੀ ਮੇਰੇ ਵੀਰੋ ਇਸ ਵੇਲੇ ਪੂਰੀ ਕੋਸ਼ਿਸ਼ ਕਰ ਰਿਹਾ ਹੈ। ਵੱਜ ਗਈ ਕੈਂਚੀ ਤੇ ਸਤਿੰਦਰ ਮੈਰੀਪੁਰੀਆ ਪੁਆਇੰਟ ਆਪਣੀ ਟੀਮ ਦਾ ਹੋਇਆ। ਫਾਈਨਲ ਮੈਚ ਦੋਨੋਂ ਟੀਮਾਂ ਦੇ ਦਰਮਿਆਨ। ਕਾਲਾ ਕਹਿੰਦੇ ਸੁਖਵਿੰਦਰ ਸਿੰਘ ਕਾਲਾ ਧਨੌਲੇ ਵਾਲਾ ਮੇਰੇ ਵੀਰੋ, ਇਹ ਧੂੜਕੋਟ ਦੇ ਕੱਪ ਦਾ ਲੰਡੀ ਜੀਪ ਦਾ ਜੇਤੂ। ਪੱਤੋ ਤੇ ਚੜ੍ਹਦੀ ਕਲਾ ਦੀਆਂ ਟੀਮਾਂ ਦੇ ਦਰਮਿਆਨ ਫਾਈਨਲ ਮੈਚ ਭੰਡਾਲ ਦੇ ਕਬੱਡੀ ਕੱਪ ਦਾ ਮੇਰੇ ਵੀਰੋ। ਸੁੱਖਾ ਭੰਡਾਲ ਵਾਲਾ ਦੁਨੀਆ ਦਾ ਮਹਾਨ ਜਾਫੀ ਹੈ। ਗੱਲਾਂ ਹੁੰਦੀਆਂ ਕਹਿੰਦੇ ਵਿਦੇਸ਼ਾਂ ਦੀ ਧਰਤੀ ਤੇ। ਉਧਰ ਅਮਨ ਟਵਾਣੇ ਹੋਣੀ ਵੀ, ਹੈਰੀ ਭੰਗੂ ਹੋਣੀ, ਰਾਜੇ ਧਾਮੀ ਹੋਣੀ ਮੇਰੇ ਵੀਰੋ, ਸੁੱਖੀ ਸੰਘੇੜੇ ਹੋਣੀ ਮੁਬਾਰਕਬਾਦ ਦੇ ਰਹੇ ਹੈ ਸੈਂਟਰ ਵੈਲੀ ਕਬੱਡੀ ਕਲੱਬ ਵਾਲੇ ਆਏ ਦੇ ਇਸ ਮੇਲੇ ਦੇ ਲਈ। ਲਓ ਪੁਆਇੰਟ ਨੌਜਵਾਨ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਸਤਿੰਦਰ ਮੈਰੀਪੁਰ ਦਾ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵਾਧਾ ਹੋਇਆ। ਚਾਰ ਜਾਫੀਆਂ ਦੇ ਵਿੱਚੋਂ ਹੁਣ ਕੀਪਾ ਭੂੰਦੜ ਵਾਲਾ ਮੇਰੇ ਵੀਰੋ ਲੱਗ ਗਿਆ ਜੱਫਾ, ਕਹਿੰਦੇ ਕੀਪੇ ਭੂੰਦੜ ਵਾਲੇ ਦਾ ਹੈ। ਤਕੜਾ ਜੱਫਾ ਲੱਗਿਆ ਕੀਪਾ ਭੂੰਦੜ ਦੀ ਧਰਤੀ ਦਾ। ਆਪਣੀ ਟੀਮ ਮਿੰਟੋ ਸਰਪੰਚ ਮੇਜਰ ਬਰਾੜ ਉਹਨਾਂ ਦੀ, ਜਗੇ ਚੀਮੇ ਉਹਨਾਂ ਦੀ ਤੇ ਸਾਧੂ ਸਿੰਘ ਬਰਾੜ ਕਬੱਡੀ ਦੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਜਿਨ੍ਹਾਂ ਦੀ ਵੱਡੀ ਦੇਣ ਹੈ ਮੇਰੇ ਵੀਰੋ ਖੇਡ ਕਬੱਡੀ ਨੂੰ। ਪਰਮਜੀਤ ਸਿੰਘ ਜੀ ਡਾਲਾ ਉਹਨਾਂ ਦੀ ਇਹ ਖੇਡ ਕਲੱਬ ਹੈ, ਡਾਲਾ ਬ੍ਰਦਰ ਦੀ ਵੀ ਇਸ ਟੀਮ ਦੇ ਲਈ ਬਹੁਤ ਵੱਡੀ ਦੇਣ ਹੈ। ਲਓ ਇਸ ਵੇਲੇ ਗੱਭਰੂ ਦੀਪ ਕਬੱਡੀ ਪਾ ਰਿਹਾ ਹਿੰਮਤਪੁਰੀਆ।
ਲਓ ਹਿੰਮਤਪੁਰਾ ਪਿੰਡ ਹੈ ਮੇਰੇ ਪੰਜਾਬੀ ਵੀਰੋ, ਜਿਸ ਪਿੰਡ ਦੇ ਵਿੱਚ ਕਹਿੰਦੇ ਕਿਸਾਨ ਭਰਾਵਾਂ ਦੇ ਲਈ ਕਹਿੰਦੇ ਹਰ ਰੋਜ਼ ਵਰਤੇ ਜਾਣ ਵਾਲੇ ਮੇਰੇ ਵੀਰੋ ਸੁਹਾਗੇ ਵੀ ਬਣਦੇ ਐ, ਕੜਾਹ ਵੀ ਬਣਦੇ ਐ। ਲਓ ਵੇਖਣਾ ਵੀ ਉਸੇ ਪਿੰਡ ਦਾ ਬਲਵੰਤ ਗੁੱਗੂ ਪ੍ਰਸਿੱਧ ਹੈ ਮੇਰੇ ਵੀਰੋ, ਉਸੇ ਪਿੰਡ ਦਾ ਦੀਪ ਹਿੰਮਤਪੁਰੇ ਵਾਲਾ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। ਜਿਹੜੀ ਟੀਮ ਜਿੱਤੂ, ਲੈ ਵੀ ਭੰਡਾਲ ਵਾਲਿਆ ਅੱਜ ਦੇ ਕਬੱਡੀ ਕੱਪ ਦਾ ਪਹਿਲਾ ਪ੍ਰਾਈਜ਼ ਜਿਹੜਾ ਹੈ 1 ਲੱਖ ਮੇਰੇ ਵੀਰੋ।
ਲਓ ਦੂਜੇ ਪਾਸੇ ਆਪਾਂ ਵੇਖੀਏ ਖੇਡ ਮੈਦਾਨ ਅੰਦਰ ਮੇਰੇ ਵੀਰੋ, ਇਸ ਵੇਲੇ ਮੁਕਾਬਲਾ ਕਹਿੰਦੇ ਨੌਜਵਾਨ ਜਾਫੀ ਦੇ ਨਾਲ ਹੋ ਚੁੱਕਿਆ ਹੈ ਤੇ ਪੁਆਇੰਟ ਜਿਹੜਾ ਮੇਰੇ ਵੀਰੋ ਧਾਵੀ ਦੇ ਹਿੱਸੇ।
ਲਓ ਅਰਸ਼ੂ ਭਲੂਰ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਤਿਆਰ ਹੈ। ਲਓ ਇਸ ਵੇਲੇ ਪਈ ਹੋਈ ਅਰਸ਼ੂ ਦੀ ਕਬੱਡੀ। ਕੱਲ ਦੀ ਤਰੀਕ ਕਹਿੰਦੇ 1.5 ਕੇ ਦੇ ਮੇਲੇ ਤੇ 10 ਨੂੰ 11 ਦੇ ਵਿੱਚ 4 ਟਰੈਕਟਰ, 16 ਨੂੰ ਕਹਿੰਦੇ ਰਾਏ 911 ਟਰੈਕਟਰ ਤੇ 23 ਦਸੰਬਰ ਨੂੰ 4 ਟਰੈਕਟਰ ਜਿਹੜੇ ਮੇਰੇ ਵੀਰੋ ਉਹ ਚਿੜਕ ਪਿੰਡ ਦੇ ਵਿੱਚ ਦਿੱਤੇ ਜਾਣਗੇ। ਤੇ 11 ਜਨਵਰੀ ਨੂੰ ਬੀਲੇ ਦੇ ਵਿੱਚ ਵੀ ਕਹਿੰਦੇ 911 ਟਰੈਕਟਰ ਮਿੰਟੂ ਸਰਪੰਚ ਉਹਨਾਂ ਵੱਲੋਂ ਸੱਦੇ ਆ। ਉਧਰ ਅਰਸ਼ੂ ਦੇ ਲਈ ਲੈ ਵੀ ਸਭੀ ਕਿੰਨੇ ਪੈਸੇ ਆ? 500 ਰੁਪਿਆ ਜੱਗਾ ਚੀਮਾ ਮੈਡਵੇ ਕਬੱਡੀ ਕਲੱਬ ਵਾਲਾ। ਇਧਰ ਨੌਜਵਾਨ ਗੱਭਰੂ ਫੈਸਲਾ ਕੀ ਹੈ? ਪੁਆਇੰਟ ਧਾਵੀ ਦਾ। ਉਧਰ ਜੱਗਾ ਚੱਕਰ ਵਾਲਾ ਸਾਊਥ ਵੇਜ ਕਬੱਡੀ ਕਲੱਬ ਕੁੱਕੀ ਸਿੱਧਵਾ ਉਹਨਾਂ ਦਾ, ਸਾਰੇ ਵੀਰਾਂ ਦਾ ਧੰਨਵਾਦ ਹੈ, ਉਹ ਵੀ ਲਾਈਵ ਆਨੰਦ ਮਾਣ ਰਹੇ ਹੈ। ਪੂਰੀ ਦੁਨੀਆ ਦੇ ਵਿੱਚ ਅੱਜ ਦਾ ਮੇਲਾ ਲਾਈਵ ਚੱਲ ਰਿਹਾ, ਇੱਕ ਇੱਕ ਕਬੱਡੀ ਬਾਕੀ ਹੈ।
ਜੇ ਤੇ ਮੈਚਾਂ ਦਾ ਸਵਾਦ ਆਇਆ, ਲਾਸਟ ਵਾਰੀ ਤਾੜੀ ਜ਼ਰੂਰ ਮਾਰ ਦਿਓ ਮੇਰੇ ਪੰਜਾਬੀ ਵੀਰੋ। Bhandal Dona ਦਾ ਕਬੱਡੀ ਕੱਪ ਕਹਿੰਦੇ ਐਨ ਮੇਰੇ ਵੀਰੋ ਜਾਹੋ ਜਲਾਲ ਦੇ ਨਾਲ ਸਮਾਪਤ ਹੋਇਆ ਹੈ। ਪ੍ਰਧਾਨ ਸਾਹਿਬ ਨੂੰ, ਹੈਰੀ ਜੀਆਂ ਨੂੰ, ਸਾਰੇ ਮਿੱਤਰਾਂ ਨੂੰ, ਭਿੰਦੇ ਉਹਨਾਂ ਨੂੰ, ਸਮੁੱਚੀ ਕਲੱਬ ਨੂੰ, ਸਮੁੱਚੇ ਨਗਰ ਨੂੰ ਲੱਖ ਲੱਖ ਵਾਰ ਮੁਬਾਰਕਬਾਦ ਹੈ ਮੇਰੇ ਵੀਰੋ ਅੱਜ ਦੇ ਇਸ ਵੱਡੇ ਕੱਪ ਦੀ।
ਕਿਹੜੀ ਚੜ੍ਹਦੀ ਕਲਾ ਦੇ ਪੁਆਇੰਟ ਨੇ 27, 27.5 ਤੇ ਹਰਜੀਤ ਫਰੈਂਡਜ਼ ਕਬੱਡੀ ਅਕੈਡਮੀ ਪੱਤੋ ਹੀਰਾ ਸਿੰਘ ਨੇ ਪੁਆਇੰਟ 33। ਅੱਜ ਦਾ ਮੇਲਾ ਕਹਿੰਦੇ ਹਰਜੀਤ ਫਰੈਂਡਜ਼ ਕਬੱਡੀ ਅਕੈਡਮੀ ਪੱਤੋ ਹੀਰਾ ਸਿੰਘ ਦੀ ਟੀਮ ਨੇ ਜਿੱਤਿਆ ਹੈ।
27.5 ਤੇ Bhandal Dona ਦੇ ਕਬੱਡੀ ਕੱਪ ਤੇ ਕਹਿੰਦੇ ਪੱਤੋ ਹੀਰਾ ਸਿੰਘ ਦੀ ਟੀਮ ਨੇ ਕਬਜ਼ਾ ਕੀਤਾ ਮੇਰੇ ਵੀਰੋ।
ਤੇ ਦੂਸਰੇ ਸਥਾਨ ਤੇ ਚੜ੍ਹਦੀ ਕਲਾ ਦੀ ਟੀਮ ਰਹੀ ਹੈ। ਸਭ ਤੋਂ ਵੱਡੀ ਮੁਬਾਰਕਬਾਦ ਕਹਿੰਦੇ ਸੱਬੀ ਕੁੱਸੇ ਵਾਲੇ ਦੇ ਲਈ ਹੈ। ਲੈ ਵੀ ਸੱਬੀ, ਇਹ ਜਿਹੜੇ ਨੌਜਵਾਨ ਅੱਜ ਦਾ ਮਾਣ ਜਿਹੜਾ ਤੇਰੇ ਨਾਮ ਹੈ। ਸੱਬੀ ਕੁੱਸੇ ਦਾ ਬਹੁਤ ਬਹੁਤ ਧੰਨਵਾਦ। ਬਹੁਤ ਬੈਸਟ ਰੇਡਰ ਤੇ ਜਾਫੀ ਕੱਢੇ ਗਏ ਜੀ ਮਦਨ ਗੋਪਾਲ ਜੀ, ਬੈਸਟ ਰੇਡਰ ਜਾਫੀ।
ਤੂੰ ਇੱਧਰ ਆ ਜਾ ਬਸ ਨਾ ਲੌਂਗ ਸ਼ਾਟ।
ਓਕੇ ਜੀ, ਬਹੁਤ ਬਹੁਤ ਧੰਨਵਾਦ। ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ ਕੀਪਾ ਭੁੰਨੜ ਤੇ best raider Satinder Mairipuria, Satinder Mairipuria best raider ਤੇ ਕੀਪਾ ਭੁੰਨੜ ਬੈਸਟ ਜਾਫੀ।